ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਿਹਰੇ ਤੇ ਪਏ ਹੋਏ ਦਾਗ, ਧੱਬੇ, ਛਾਈਆਂ, ਝੁਰੜੀਆਂ ਸਾਨੂੰ ਕਿਸੇ ਨੂੰ ਪਸੰਦ ਨਹੀਂ ਹੁੰਦੀਆਂ। ਤਾਂ ਅੱਜ ਆਪਾਂ ਇੱਕ ਅਜਿਹੇ face pack ਦੀ ਗੱਲ ਕਰਾਂਗੇ ਜਿਹੜਾ ਇਹਨਾਂ ਸਮੱਸਿਆਵਾਂ ਨਾਲ ਤਾਂ ਨਿਪਟਦਾ ਹੀ ਹੈ, ਪਰ ਇਹਦੇ ਨਾਲ-ਨਾਲ ਸਾਡੇ ਚਿਹਰੇ ਨੂੰ ਇੱਕ ਨਵਾਂ ਰੂਪ ਤੇ ਇੱਕ ਨਵਾਂ ਤੇਜ ਵੀ ਪ੍ਰਦਾਨ ਕਰਦਾ ਹੈ। ਤਾਂ ਆਓ ਵੇਖਦੇ ਹਾਂ ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਹੈ ਵੇਸਣ। ਵੇਸਣ ਇੱਕ ਨੈਚੁਰਲ ਸਕਰਬ ਹੁੰਦਾ ਹੈ। ਸਾਨੂੰ ਚਾਹੀਦਾ ਹੈ 2 ਵੱਡੇ ਚਮਚੇ ਵੇਸਣ, ਫਿਰ ਅੱਧਾ ਛੋਟਾ ਚਮਚਾ ਨਿੰਮ ਦਾ ਪਾਊਡਰ। ਜੇ ਤੁਹਾਡੇ ਕੋਲੇ ਨਹੀਂ ਹੈ ਤਾਂ ਨਿੰਮ ਦੇ ਪੱਤਿਆਂ ਨੂੰ ਸੁਕਾ ਕੇ ਪੀਹ ਲਵੋ ਤੇ ਤੁਹਾਡਾ ਨਿੰਮ ਦਾ ਪਾਊਡਰ ਤਿਆਰ ਹੋ ਜਾਵੇਗਾ। ਉਸ ਤੋਂ ਇਲਾਵਾ ਇੱਕ ਵੱਡਾ ਚਮਚਾ ਗੁਲਾਬ ਜਲ, ਇੱਕ ਛੋਟਾ ਚਮਚਾ ਸ਼ਹਿਦ ਅਤੇ ਉਸ ਤੋਂ ਇਲਾਵਾ ਸਾਨੂੰ ਲੋੜ ਪਵੇਗੀ ਇੱਕ ਛੋਟਾ ਚਮਚਾ ਨਿੰਬੂ ਦੇ ਰਸ ਦੀ। ਜਿਨ੍ਹਾਂ ਲੋਕਾਂ ਦੀ ਸੈਂਸਿਟਿਵ ਚਮੜੀ ਹੈ ਜਾਂ ਜਿਨ੍ਹਾਂ ਨੂੰ ਨਿੰਬੂ ਦਾ ਰਸ ਸੂਟ ਨਹੀਂ ਕਰਦਾ, ਤੁਸੀਂ ਇਹਨੂੰ ਛੱਡ ਵੀ ਸਕਦੇ ਹੋ। ਬਾਕੀ ਸਾਰੀਆਂ ਚੀਜ਼ਾਂ ਨੂੰ ਮਿਲਾ ਲਵੋ ਅਤੇ face pack ਤਿਆਰ ਕਰ ਲਵੋ। ਸਾਰੇ ਪਦਾਰਥਾਂ ਨੂੰ ਪਾਉਣ ਤੋਂ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਲਾਓ ਤਾਂ ਕਿ ਇਹਦੇ ਵਿੱਚ ਕੋਈ ਗੰਢ ਨਾ ਰਹਿ ਜਾਵੇ। ਤੇ ਹੁਣ ਇਹ face pack ਤੁਹਾਡੇ ਚਿਹਰੇ ਉੱਤੇ ਲੱਗਣ ਲਈ ਪੂਰੀ ਤਰ੍ਹਾਂ ਤਿਆਰ ਹੈ। face pack ਨੂੰ ਚਿਹਰੇ ਤੇ ਲਾਉਣ ਲਈ ਤੁਸੀਂ ਜਾਂ ਤਾਂ ਬ੍ਰਸ਼ ਦਾ ਜਾਂ ਆਪਣੀਆਂ ਉਂਗਲਾਂ ਦਾ ਇਸਤੇਮਾਲ ਕਰ ਸਕਦੇ ਹੋ। ਚੰਗੀ ਤਰ੍ਹਾਂ face pack ਨੂੰ ਮੂੰਹ ਤੇ ਲਾਉਣ ਤੋਂ 15 ਤੋਂ 20 ਮਿੰਟ ਬਾਅਦ 'ਚ ਇਹਨੂੰ ਨਿੱਘੇ ਪਾਣੀ ਨਾਲ ਧੋ ਦੇਵੋ। ਇਹ face pack ਨਾ ਸਿਰਫ ਤੁਹਾਡੀ ਚਮੜੀ ਨੂੰ ਕੋਮਲ ਬਣਾਉਂਦਾ ਹੈ, ਸਗੋਂ ਤੁਹਾਨੂੰ ਤੁਹਾਡੇ ਚਿਹਰੇ ਤੇ ਇੱਕ ਨਵਾਂ ਨਿਖਾਰ ਵੀ ਮਹਿਸੂਸ ਹੋਵੇਗਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।